ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਵੱਲੋਂ ਸੱਦੇ ਗਏ ਅ, ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ ਅਤੇ ਉਹਨਾਂ ਵੱਲੋਂ ਜਿਹੜੇ ਹੈ ਹੁਣ ਕੁਝ ਸਮੇਂ ਬਾਅਦ ਜਿਹੜਾ ਹੈ ਇੱਥੇ ਪਹੁੰਚਣ ਤੋਂ ਬਾਅਦ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਜਿਹੜਾ ਹੈ ਸਨਮੁਖ ਜਿਹੜਾ ਹੈ ਪੇਸ਼ ਉਹ ਹੋਇਆ ਜਾਵੇਗਾ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਵੀਲਚੇਅਰ ਤੇ ਅ, ਜਿਹੜਾ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਪਹੁੰਚੇ ਨੇ, ਕਿਉਂਕਿ ਉਹਨਾਂ ਦੇ ਪੈਰ ਦੇ ਵਿੱਚ ਸੱਟ ਲੱਗਣ ਕਾਰਨ ਉਹਨਾਂ ਦੇ ਸਰਜਰੀ ਜਿਹੜੀ ਸੀਗੀ ਉਹ ਹੋਈ ਸੀ, ਜਿਸ ਤੋਂ ਬਾਅਦ ਜਿਹੜਾ ਹੈ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਅ, ਅ, ਸ਼੍ਰੀ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦੀ, ਤਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਵੱਲੋਂ ਸਾਫ਼ ਤੌਰ ਤੇ ਇਹ ਵੀ ਆਦੇਸ਼ ਜਾਰੀ ਕੀਤਾ ਗਿਆ ਸੀ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਹੈ ਇੱਥੇ ਨਾਅਰੇਬਾਜ਼ੀ ਜਿਹੜੀ ਹੈ ਉਹ ਨਾ ਕੀਤੀ ਜਾਵੇ। ਹਾਲਾਂਕਿ ਸੁਖਬੀਰ ਸਿੰਘ ਬਾਦਲ ਜਿੱਦਾਂ ਹੀ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਪਰਿਕਰਮਾ ਵਿੱਚ ਪਹੁੰਚਦੇ ਨੇ ਤਾਂ ਉਹਨਾਂ ਦੇ ਸਮਰਥਕਾਂ ਵੱਲੋਂ ਉਹਨਾਂ ਨੂੰ ਜਿਹੜਾ ਜੀ ਆਇਆਂ ਵੀ ਕਿਹਾ ਜਾ ਰਿਹਾ ਹੈ, ਕਿਉਂਕਿ ਲਗਾਤਾਰ ਹੀ ਅ, ਸੁਖਬੀਰ ਸਿੰਘ ਬਾਦਲ ਦੀ ਸਿਆਸੀ ਭਵਿੱਖ ਨੂੰ ਲੈ ਕੇ ਅੱਜ ਬਹੁਤ ਵੱਡਾ ਫੈਸਲਾ ਜਿਹੜਾ ਹੈ ਉਹ ਜ਼ਰੂਰ ਅ, ਲਿੱਤਾ ਜਾ ਸਕਦਾ ਹੈ। ਪੰਜਾਬ ਦੇ ਅ, ਹਰ ਇੱਕ ਨੁਮਾਇੰਦੇ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਵੀ ਅੱਜ ਜਿਹੜੀ ਹੈ ਇਸ ਇਕੱਤਰਤਾ ਉੱਤੇ ਜਿਹੜੀ ਹੈ ਜ਼ਰੂਰ ਅ, ਅੱਖ ਬਣਾ ਕੇ ਰੱਖੀ ਗਈ ਹੈ। ਹਾਲਾਂਕਿ ਸੁਖਬੀਰ ਸਿੰਘ ਬਾਦਲ ਵੱਲੋਂ ਵਾਰ-ਵਾਰ ਬੇਨਤੀ ਕੀਤੀ ਜਾ ਰਹੀ ਸੀ ਕਿ ਉਹਨਾਂ ਨੂੰ ਜਲਦ ਤੋਂ ਜਲਦ ਜਿਹੜੀ ਧਾਰਮਿਕ ਸਜ਼ਾ ਜਿਹੜੀ ਹੈ ਉਹ ਸੁਣਾਈ ਜਾਵੇ, ਤਾਂ ਜੋ ਕਿ ਉਹਨਾਂ ਦੀ ਬੇਟੀ ਦੇ ਜੋ ਆਨੰਦ ਕਾਰਜ ਨੇ ਉਸ ਵਿੱਚ ਉਹ ਹਿੱਸਾ ਲੈ ਸਕਣ। ਹਾਲਾਂਕਿ ਜੇਕਰ ਪਿ- ਬੀਤੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਚਾਰ ਜਿਮਨੀ ਚੋਣਾਂ ਸਨ। ਜਿਮਨੀ ਚੋਣਾਂ ਦੇ ਵਿੱਚ ਵੀ ਸ਼੍ਰੀ- ਅ, ਜੋ ਅ, ਸ- ਅ, ਸ਼੍ਰੋਮਣੀ ਅਕਾਲੀ ਦਲ ਵੱਲੋਂ ਕੰਟੈਸਟ ਨਹੀਂ ਕੀਤਾ ਗਿਆ ਸੀ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਘੋਸ਼ਿਤ ਕੀਤੇ ਜਾਣ ਤੋਂ ਬਾਅਦ ਉਹਨਾਂ ਵੱਲੋਂ ਇਸ ਜਿਹੜੀ ਸੀਗੀ ਬਾਈ ਇਲੈਕਸ਼ਨ ਸੀਗੀ ਉਹਦੇ ਵਿੱਚ ਕੰਟੈਸਟ ਨਹੀਂ ਕੀਤਾ ਗਿਆ ਸੀ। ਲੇਕਿਨ ਹੁਣ ਪੰਜਾਬ ਦੇ ਵਿੱਚ ਅ, ਨਗਰ ਨਿਗਮ ਦੀਆਂ ਚੋਣਾਂ ਨੇ, ਨਗਰ ਨਿਗਮ ਦੀਆਂ ਚੋਣਾਂ ਦੇ ਦੌਰਾਨ ਵੀ ਹੁਣ ਉਹਨਾਂ ਵੱਲੋਂ ਜਿਹੜਾ ਹੈ ਜ਼ਰੂਰ ਕੰਟੈਸਟ ਜਿਹੜਾ ਹੈ, ਅ, ਜੇਕਰ ਧਾਰਮਿਕ ਸਜ਼ਾ ਲੱਗਦੀ ਹੈ ਤਾਂ ਉਸ ਤੋਂ ਬਾਅਦ ਜਿਹੜੀ ਹੈ ਕੰਟੈਸਟ ਜਿਹੜਾ ਹੈ ਉਹ ਅ, ਕੀਤਾ ਜਾਂਦਾ ਕੀਤਾ ਜਾ ਸਕਦਾ ਹੈ। ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰਾਂ ਦੀ ਮੀਟਿੰਗ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ ਤੇ ਇੱਕ ਵਜੇ ਦੇ ਕਰੀਬ ਜਿਹੜਾ ਹੈ ਜ਼ਰੂਰ ਇਸ ਉੱਤੇ ਜਿਹੜਾ ਕਿ ਵੱਡਾ ਫੈਸਲਾ ਜਿਹੜਾ ਹੈ ਉਹ ਲਿੱਤਾ ਜਾ ਸਕਦਾ ਹੈ। ਲੇਕਿਨ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਜ਼ਰੂਰ ਅ, ਇਸ ਮੀਟਿੰਗ ਦੇ ਦੌਰਾਨ ਪਹੁੰਚੇ ਨੇ ਇੱਥੇ ਅਤੇ ਉਹ ਵੀਲ ਚੇਅਰ ਦੇ ਉੱਤੇ ਨਜ਼ਰ ਆ ਰਹੇ ਨੇ। ਹਾਲਾਂਕਿ ਬਹੁਤ ਵੱਡੇ ਅ, ਜਿਹੜੇ ਲੀਡਰਸ ਨੇ ਉਹ ਵੀ ਇੱਥੇ ਪਹੁੰਚ ਚੁੱਕੇ ਸਨ ਅਤੇ ਬਾਗੀ ਧੜੇ ਦੇ ਲੀਡਰਾਂ ਵਿੱਚੋਂ ਵੀ ਬੀਬੀ ਜਗੀਰ ਕੌਰ ਜਿਹੜੇ ਨੇ ਉਹ ਇੱਥੇ ਪਹੁੰਚ ਚੁੱਕੇ ਨੇ। ਲੇਕਿਨ ਜੇਕਰ ਗੱਲ ਕੀਤੀ ਜਾਵੇ ਬਿਕਰਮ ਸਿੰਘ ਮਜੀਠੀਆ ਦੀ ਜਾਂ ਅ, ਜੋ ਮਨਜਿੰਦਰ ਸਿੰਘ ਅ, ਜੋ ਨੇ, ਅ, ਉਹ ਸਰਸਾ, ਉਹਨਾਂ ਦੀ ਗੱਲ ਕੀਤੀ ਜਾਵੇ ਤੇ ਉਹਨਾਂ ਦਾ ਸਾਰਿਆਂ ਦਾ ਇਹੀ ਕਹਿਣਾ ਹੈ ਕਿ ਜੋ ਵੀ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਵੱਲੋਂ ਫੈਸਲਾ ਸੁਣਾਇਆ ਜਾਵੇਗਾ ਉਹ ਉਹਨਾਂ ਨੂੰ ਇਨ ਬਿਨ ਅ, ਜ਼ਰੂਰ ਅ, ਮੰਨ- ਅ, ਮੰਨਣਾ ਪਵੇਗਾ ਤੇ ਸਿਰ ਝੁਕਾ ਕੇ ਜਿਹੜਾ ਹੈ ਉਸ ਅ, ਜਿਹੜਾ ਫੈਸਲਾ ਹੈ ਉਹ ਜ਼ਰੂਰ ਅ, ਮੰਨਣਗੇ। ਲੇਕਿਨ ਕਿਤੇ ਨਾ ਕਿਤੇ ਹੁਣ ਦੀ ਗੱਲ ਕੀਤੀ ਜਾਵੇ ਤਾਂ ਸੁਖਬੀਰ ਸਿੰਘ ਬਾਦਲ ਜ਼ਰੂਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚੇ ਨੇ ਤੇ ਅਤੇ ਪਹੁੰਚਣ ਤੋਂ ਬਾਅਦ ਉਹਨਾਂ ਵੱਲੋਂ ਵੀਲ ਚੇਅਰ ਦੇ ਉੱਤੇ ਪਹੁੰਚ ਕੇ ਜਿਹੜੀ ਹੈ ਉਹ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਸਨਮੁਖ ਜਿਹੜਾ ਹੈ ਉਹ ਪੇਸ਼ ਹੋਇਆ ਜਾਵੇਗਾ, ਤਾਂ ਜੋ ਕਿ ਉਹਨਾਂ ਨੂੰ ਧਾਰਮਿਕ ਸਜ਼ਾ ਜਿਹੜੀ ਹੈ ਉਹ ਅ, ਸੁਣਾਈ ਜਾ ਸਕੇ।
ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ, ਗੁਰੂ ਸਾਹਿਬ ਦਾ ਮਹਾਨ ਤਖਤ ਹੈ, ਇਸ ਲਈ ਗੁਰੂ ਦੀ ਚਰਨ ਪਰਸਣ ਵਾਸਤੇ ਇਹ ਹਰ ਸਿੱਖ ਦਾ ਫਰਜ਼ ਬਣਦਾ ਔਰ ਅਸੀਂ ਵੀ ਗੁਰੂ ਦੇ ਨਤਮਸਤਕ ਹੋਣਾ ਹੈ। ਕਿਨ ਕਿਨ ਭੁੱਲਣ ਹਾਰ ਆ ਜੀ ਅਸੀਂ।
ਪਰ ਸੁਧਾਰ ਲਹਿਰ ਉਹੀ ਹੈਗੀ ਆ ਜੀ ਜਿਹੜੇ ਉਸ ਟਾਈਮ ਨਿੱਘ ਮਾਰਦੇ ਰਹੇ ਤੇ ਹੁਣ ਸਵਾਲ ਚੁੱਕ ਰਹੇ ਨੇ ਸੁਖਬੀਰ ਬਾਦਲ ਉੱਪਰ।
ਮੇਰਾ ਵੀਰ, ਇੱਕ ਮੈਂ ਤੁਹਾਨੂੰ ਗੱਲ ਦੱਸਾਂ, ਸੁਧਾਰ ਲਹਿਰ ਹੋਵੇ ਜਾਂ ਬਦਲਾਵ ਲਹਿਰ ਹੋਵੇ, ਇਹ ਨੌ ਨੇ ਮਤਲਬ ਬੰਦਿਆਂ ਦੇ ਪਾਏ। ਗੁਰੂ ਸਾਹਿਬ ਦੇ ਦਰ ਤੇ ਹਰੇਕ ਕੋਈ ਗੁਰੂ ਸਾਹਿਬ ਜਾਨੀ ਜਾਨ ਨੇ, ਗੁਰੂ ਸਾਹਿਬ ਦੇ ਕੋਲੋਂ ਕਾਹਦਾ ਲਕੋ ਹੈ ਭਾਈ? ਆਪ ਦਾ ਮਨ ਸਾਫ਼, ਦਿਲ ਸਾਫ਼ ਕਰਕੇ ਆਓ। ਔਰ ਗੁਰੂ ਸਾਹਿਬ ਦੇ ਅਸੀਂ ਖਿਨ ਖਿਨ, ਮੈਂ ਬਾਰ-ਬਾਰ ਕਹਿ ਰਿਹਾ ਸੀ ਤਾਂ ਨੂਨ ਹਰਾਮੀ ਗੁਨੇਗਾਰ ਹਾਂ, ਨਿਮਾਣਿਆਂ ਨੂੰ ਗੁਰੂ ਸਾਹਿਬ ਨੇ ਮਾਣ ਬਖਸ਼ਿਆ, ਅਸੀਂ ਤਾਂ ਖਿਨ ਖਿਨ ਭੁੱਲਣਹਾਰ ਔਰ ਗੁਰੂ ਸਾਹਿਬ ਦੇ ਚਰਨ ਪਰਸਨ ਵਾਸਤੇ ਆਏ ਆ। ਜਿਹਨੇ ਸਿਆਣਪ ਲੈ ਕੇ ਆਉਣੀ, ਸਿਆਣਪ ਲੈ ਕੇ ਆਵੇ ਭਾਈ। ਮੈਂ ਤਾਂ ਬਿਲਕੁਲ ਹੀ ਸਾਰਾ ਕੁਝ ਛੱਡ ਕੇ ਝੋਲੀ ਅੱਡ ਕੇ ਆਏ ਆ ਔਰ ਗੁਰੂ ਸਾਹਿਬ ਦਿਆਲੂ ਕਿਰਪਾਲੂ ਨੇ ਜੀ।
ਅੱਜ ਜੋ ਵੀ ਸਜ਼ਾ ਲੱਗੇਗੀ ਮਨਜ਼ੂਰ ਹੈ ਜੀ। ਚੰਦੂ ਮਾਜਰਾ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ
ਆਪ ਆਏ ਨਾ ਦੋ
ਸਿਰਸਾ ਸਾਹਿਬ, ਤੁਹਾਨੂੰ ਵੀ ਅੱਜ ਤਲਬ ਕੀਤਾ, ਤੁਸੀਂ ਉਸ ਵੇਲੇ ਕੈਬਨਿਟ ਰੈਂਕ ਦਿੱਤਾ ਗਿਆ ਸੀਗਾ ਜੀ?
ਨਹੀਂ, ਮੈਂ ਨਹੀਂ ਨਹੀਂ, ਮੈਂ ਨਹੀਂ ਸੀ ਉਸ ਵੇਲੇ।
ਨਹੀਂ, ਤੁਹਾਨੂੰ ਕਿਉਂ ਫਿਰ ਤਲਬ ਕੀਤਾ ਗਿਆ ਜੀ?
ਨਹੀਂ, ਮੈਂ ਇਹ ਦੱਸਣ ਵਾਸਤੇ ਆਇਆ ਹਾਂ ਕਿ ਇਹ ਦੋ ਹਜ਼ਾਰ ਪੰਦਰਾਂ ਦੀ ਘਟਨਾ ਹੈ।
ਹੂੰ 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 ਹੂੰ
ਮੈਂ ਦੋ ਹਜ਼ਾਰ ਸੋਲਾਂ ਚ ਪੰਜਾਬ ਦੇ ਅੰਦਰ ਆਇਆ ਸੀ, ਮੈਂ ਤਾਂ ਦੋ ਹਜ਼ਾਰ ਪੰਦਰਾਂ ਚ ਹੈ ਹੀ ਨਹੀਂ ਸੀ ਇੱਥੇ।
ਅੱਛਾ ਜੀ, ਉਸ ਟਾਈਮ ਤੁਸੀਂ ਨਹੀਂ ਸੀਗੇ।
ਨਹੀਂ, ਮੈਂ ਨਹੀਂ ਸੀ।
ਤੇ ਚਲੋ, ਅੱਜ ਜਿਹੜਾ ਐਡਾ ਵੱਡਾ ਫੈਸਲਾ, ਕਿਉਂਕਿ ਪੂਰੀ ਪੂਰੀ ਦੁਨੀਆ ਦੇ ਸਿੱਖ ਪੰਥ ਦੀ ਨਿਗਾਹ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਨੇ ਕਿ ਅੱਜ ਤਗੜਾ ਫੈਸਲਾ ਲਿਆ ਜਾਏਗਾ, ਕਿਉਂਕਿ ਬਹੁਤ ਵੱਡਾ।
ਦੇਖੋ, ਅਕਾਲ ਤਖਤ ਸਾਹਿਬ ਮਹਾਨ ਆ, ਉਸ ਦੀ ਮਹਾਨਤਾ ਬਹੁਤ ਵੱਡੀ ਆ, ਉਹਦੀ ਸਰਵਉੱਚਤਾ ਬਹੁਤ ਵੱਡੀ ਆ, ਉਹ ਹਮੇਸ਼ਾ ਕਾਇਮ ਸੀ, ਕਾਇਮ ਰਹੂਗੀ, ਪਰ ਹਰ ਸਿੱਖ ਨੂੰ ਉਸਦੇ ਫੈਸਲੇ ਨੂੰ ਮੰਨਣਾ ਚਾਹੀਦਾ, ਮੈਂ ਇਹੀ ਕਹਿ ਸਕਦਾ।
ਹੂੰ ਹੂੰ ਤੇ ਤੁਹਾਨੂੰ ਲੱਗਦਾ ਕਿ ਫੈਸਲਾ
ਮੈਂ ਕਿਉਂ ਨਹੀਂ ਹੋਏਗਾ? ਅਕਾਲ ਤਖਤ ਸਾਹਿਬ ਤੇ ਅਕਾਲ ਤਖਤ ਸਾਹਿਬ।
ਲੱਗਦਾ ਕਿ ਗਲਤੀਆਂ ਹੋਈਆਂ ਨੇ, ਮਾਫੀ ਨਹੀਂ ਸੀ ਦੇਣੀ ਚਾਹੀਦੀ?
ਦੇਖੋ, ਅਕਾਲ ਤਖਤ ਸਾਹਿਬ ਦਾ ਫੈਸਲਾ ਨੇ, ਅਕਾਲ ਤਖਤ ਸਾਹਿਬ ਤੈਅ ਕਰਨਗੇ।
ਪਰ ਤੁਸੀਂ ਮੰਨਦੇ ਹੋ ਕਿ ਉਹ ਜਿਹੜੀਆਂ ਬੇਅਦਬੀਆਂ ਵੀ ਹੋਈਆਂ ਨੇ, ਅਹਿਮ ਰੋਲ ਰਿਹਾ ਵਾ ਸ਼੍ਰੋਮਣੀ ਅਕਾਲੀ ਦਲ ਦਾ?
ਅਕਾਲ ਤਖਤ ਸਾਹਿਬ ਜੇ ਤੈਅ ਕਰ ਰਿਹਾ ਤਾਂ ਸੋਚ ਕੇ ਕਰ ਰਿਹਾ।